ਕੀ ਫੈਸਲਾ ਲਿਆ ਗਿਆ ਜੀ?
ਅੱਜ ਕੀ ਮੀਟਿੰਗ ਜਿਹੜੀ ਭੰਗ ਕਰਨ ਦਾ?
ਅੱਜ ਅੱਜ ਦੀ ਮੀਟਿੰਗ ਵਿੱਚ ਤਾਂ ਇਹੀ ਫੈਸਲਾ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਜਿਹੜੀ ਬਣੀ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰ ਲਿਆਉਣ ਲਈ, ਤੇ ਉਹਦੇ ਵਿੱਚ ਮਤਲਬ ਸਾਨੂੰ ਸਮੇਟਣ ਦਾ ਆਦੇਸ਼ ਦਿੱਤਾ ਸੀ ਇਸ ਜਥੇਬੰਦੀ ਨੂੰ। ਉਹ ਅੱਜ ਫੈਸਲਾ ਕਰਕੇ ਅਸੀਂ ਉਹਨਾਂ ਦੇ ਆਦੇਸ਼ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਢਾਂਚੇ ਨੂੰ ਸਮੇਟਿਆ ਤੇ ਨਾਲ ਇਹ ਵੀ ਫੈਸਲਾ ਕੀਤਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਵਿੱਚ ਮਜ਼ਬੂਤੀ ਲਈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਮਜ਼ਬੂਤ ਕਰਨ ਲਈ ਇੱਕ ਛੇ ਮੈਂਬਰੀ ਕਮੇਟੀ ਉਹਨਾਂ ਨੇ ਬਣਾਈ ਸੀ ਉਹਨਾਂ ਦੇ ਆਦੇਸ਼ ਅਨੁਸਾਰ। ਬਾਅਦ ਚ ਇੱਕ ਮੈਂਬਰ ਹੋਰ ਐਡ ਕੀਤਾ ਸੀ ਡੋਗਰ ਸਾਹਿਬ, ਵੀ ਅਸੀਂ ਉਹਨੂੰ ਪੂਰਾ ਸਹਿਯੋਗ ਦੇਵਾਂਗੇ ਔਰ ਉਹਦਾ ਜਿਹੜਾ ਕੀ ਨੌਲੇਜ ਤੈਅ ਕਰਨੇ ਨੇ ਮੈਂਬਰ ਬਣਾਉਣ ਲਈ ਤੇ ਕੀ ਲੀਡਰਸ਼ਿਪ ਕਿਹੋ ਜਿਹੀ ਹੋਣੀ ਚਾਹੀਦੀ ਹੈ, ਉਹਦੇ ਨੌਲੇਜ ਤੈਅ ਕਰਨੇ ਨੇ। ਉਹ ਕਮੇਟੀ ਨੂੰ ਵੀ ਨਹੀਂ ਅੱਗੇ ਕੰਮ ਕਰਨ ਦੇ ਵਿੱਚ ਪੂਰਾ ਸਹਿਯੋਗ ਅਸੀਂ ਦੇਵਾਂਗੇ।
ਚੰਦੂਮਾਜਰਾ ਸਾਹਿਬ, ਕਮੇਟੀ ਦੇ ਤਾਂ ਕੰਮ ਕਰੇਗੀ ਜੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਏਗਾ। ਅਜੇ ਤੱਕ ਉਹ ਵਰਕਿੰਗ ਕਮੇਟੀ ਵੱਲੋਂ ਅਸਤੀਫਾ ਨਹੀਂ ਪ੍ਰਵਾਨ ਕੀਤਾ ਗਿਆ।
ਦੇਖੋ, ਇਹ ਜਥੇਦਾਰ ਸਾਹਿਬਾਨਾਂ ਨੇ ਵੈਸੇ ਤਾਂ ਤਿੰਨ ਦਿਨ ਦੇ ਵਿੱਚ ਪ੍ਰਵਾਨ ਕਰਨ ਲਈ ਆਦੇਸ਼ ਦਿੱਤੇ ਸੀ, ਪਰ ਪਤਾ ਲੱਗਿਆ ਮੀਡੀਆ ਰਾਹੀਂ ਕਿ ਉਹਨਾਂ ਨੇ ਟਾਈਮ ਹੋਰ ਲਿਆ। ਟਾਈਮ ਬਾਰੇ ਵੀ ਕਈ ਚਰਚਾਵਾਂ ਨੇ, ਕੋਈ ਕਹਿੰਦਾ ਵੀ ਜਥੇਦਾਰ ਸਾਹਿਬ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਇੱਕ ਸਿੰਘ ਸਾਹਿਬਾਨ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ, ਜਾਂ ਪੰਜ ਨੇ ਕੀਤਾ ਜਾਂ ਇੱਕ ਨੇ ਕੀਤਾ, ਇਹ ਵੀ ਅਜੇ ਕਨਫਿਊਜ਼ਨ ਆ। ਪਰ ਇਹ ਤਾਂ ਮੈਂ ਸਮਝਦਾ ਜਥੇਦਾਰ ਸਾਹਿਬਾਨ ਨਹੀਂ ਸਪਸ਼ਟ ਕਰ ਸਕਦੇ ਇਹਦੇ ਬਾਰੇ। ਪਰ ਇੱਕ ਗੱਲ ਜ਼ਰੂਰ ਆ ਕਿ ਜੋ ਉਹਨਾਂ ਨੇ ਆਦੇਸ਼ ਦਿੱਤਾ ਸੀ, ਮਤਲਬ ਉਹਦੇ ਤੇ ਪਾਲਣਾ ਕਰਨੀ ਬਣਦੀ ਹੈ।
ਜਿਹੜਾ ਅੱਜ ਅਕਾਲੀ ਦਲ ਲਹਿਰ ਜਿਹੜੀ
ਨਰੈਣ ਸਿੰਘ ਚੌੜੇ ਨੂੰ ਛੇਕਣ ਦੇ ਲਈ ਅਹ, ਮਤਾ ਪਾਸ ਕੀਤਾ ਗਿਆ ਜੀ ਐਸਜੀਪੀਸੀ ਤੇ ਤੁਹਾਡੇ ਦੋ ਮੈਂਬਰਾਂ ਨੇ ਵਿਰੋਧ ਕੀਤਾ ਇਹਦਾ।
ਕਿਥੇ ਇਹ ਤਾਂ ਉਹਨਾਂ ਨੂੰ ਪਤਾ ਹੋਏਗਾ, ਮਤਾ ਮੈਨੂੰ ਨਹੀਂ ਬਾਰੇ ਜਾਣਕਾਰੀ, ਮੈਨੂੰ ਪਤਾ ਨਹੀਂ, ਜਾਣਕਾਰੀ ਨਹੀਂ ਹੈ ਵੀ ਉਹਨਾਂ ਨੇ ਕੀ ਮਤਾ ਆਇਆ ਕਿ ਨਹੀਂ ਆਇਆ, ਕੀ ਹੋਇਆ।
ਕੀ ਤੁਹਾਨੂੰ ਲੱਗਦਾ ਵੀ ਛੇਕੇ ਜਾਣਾ ਚਾਹੀਦਾ? ਮਤਾ ਵੀ ਪ੍ਰਧਾਨ ਜੀ ਨੇ ਦੱਸਤਾ, ਤੁਸੀਂ ਤੁਹਾਨੂੰ ਲੱਗਦਾ ਕਿ ਛੇਕੇ ਜਾਣਾ ਚਾਹੀਦਾ?
ਨਹੀਂ ਨਹੀਂ, ਮੇਰੇ ਮੈਨੂੰ ਮੇਰੀ ਜਾਣਕਾਰੀ ਚ ਨਹੀਂ ਕੋਈ ਨਾ, ਮੈਨੂੰ ਇਸ ਕਮੇਟੀ ਦੇ ਵਿੱਚ ਮੈਂ ਸੀ।
ਤਾਂ ਸੁਧਾਰ ਲਹਿਰ ਜਿਹੜੀ ਆ ਅੱਜ ਭੰਗ ਕੀਤੀ ਗਈ ਆ ਹੁਣ ਹੁਣ
ਭੰਗ ਕੀਤੀ ਗਈ
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਢਾਂਚੇ ਜਿਹੜਾ ਸੁਧਾਰ ਲਹਿਰ ਦਾ ਢਾਂਚਾ ਸਮੇਟਣ ਲਈ ਉਹਨਾਂ ਨੇ ਆਦੇਸ਼ ਦਿੱਤੇ ਸੀ, ਉਹ ਅਸੀਂ ਉਹਦੇ ਤੇ ਪਹਿਰਾ ਦਿੰਦੇ ਹੋਏ ਅੱਜ ਉਹਦਾ ਢਾਂਚਾ ਸਮੇਟਿਆ ਤੇ ਨਾਲ ਇਹ ਵੀ ਵਾਅਦਾ ਕੀਤਾ ਕਿ ਅੱਗੇ ਲਈ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹਨੂੰ ਕਿਵੇਂ ਮਜ਼ਬੂਤ ਕਰਨਾ, ਕਿਵੇਂ ਤਕੜਾ ਕਰਨਾ, ਭਵਿੱਖ ਵਿੱਚ ਜਿਹੜੀ ਉਹ ਕਮੇਟੀ ਬਣਾਈ ਆ ਉਹਨੂੰ ਪੂਰਾ ਸਹਿਯੋਗ ਦੇ ਕੇ ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਕਿਹੋ ਜਿਹੇ ਹੋਣ, ਉਹਦੇ ਲੀਡਰਸ਼ਿਪ ਕਿਹੋ ਜਿਹੀ ਹੋਵੇ, ਪੰਥਕ ਰਾਮਕਾਰ ਵਿੱਚ ਸਾਰੀਆਂ ਧਿਰਾਂ ਜਿਹੜੀਆਂ ਨੇ ਵੱਧ ਤੋਂ ਵੱਧ ਖੇਡੀਆਂ ਆ ਸਕਣ ਤਾਂ ਕਿ ਬਿਖਰੀ ਹੋਈ ਪੰਥਕ ਸ਼ਕਤੀ ਨੂੰ ਅਸੀਂ ਜੋੜ ਸਕੀਏ।
ਪ੍ਰਧਾਨ ਜੀ
ਅਕਾਲੀ ਦਲ ਸੁਧਾਰ ਲਹਿਰ ਦੀ
ਭੰਗ ਕੀਤਾ ਜੀ ਤੇ ਜੀ, ਹਾਂਜੀ ਦੱਸੋ।
ਅਕਾਲੀ ਦਲ ਸੁਧਾਰ ਲਹਿਰ ਦੀ ਮੀਟਿੰਗ ਤੋਂ ਬਾਅਦ ਬੀਬੀ ਜਗੀਰ ਕੌਰ ਬਾਹਰ ਨਿਕਲੇ ਨੇ, ਉਹਨਾਂ ਤੋਂ ਜਾਣਦੇ ਕਿ ਕੀ ਫੈਸਲਾ ਹੋਇਆ।
ਹਾਂਜੀ ਜੀ ਦੱਸ ਦਿਓ, ਢਾਂਚਾ ਭੰਗ ਕੀਤਾ ਕੀ ਕੀਤਾ ਜੀ?
ਹਾਂਜੀ ਬੀਬੀ ਜੀ, ਅੱਜ ਕੀ ਮੀਟਿੰਗ ਦੇ ਵਿੱਚ ਫੈਸਲੇ ਕੀਤੇ ਗਏ?
ਫੈਸਲਾ ਲਿਆ?
ਦੇਖੋ, ਇਸ ਤਰ੍ਹਾਂ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਦੋ ਦਸੰਬਰ ਨੂੰ ਉੱਥੇ ਫੈਸਲਾ ਕੀਤਾ ਗਿਆ ਸੀ, ਜੋ ਉਹਨਾਂ ਨੇ ਸਾਨੂੰ ਹੁਕਮਨਾਮਾ ਜਾਰੀ ਕੀਤਾ ਸੀ ਕਿ ਜਿਹੜੇ ਅਲੱਗ ਹੋਏ ਲੀਡਰ, ਆਗੂ ਜਾਂ ਵਰਕਰ ਹੈ, ਉਹ ਆਪਣੀ ਜਿਹੜੀ ਉਹਨਾਂ ਟੀਮ ਬਣਾਈ ਹੈ ਉਸ ਨੂੰ ਸਮੇਟ ਦੇਣ। ਅਸੀਂ ਉਸੇ ਸ਼ਬਦਾਂ ਵਿੱਚ ਕਿਹਾ ਕਿ ਅਸੀਂ ਸਮੇਟ ਦਿੱਤਾ ਹੈ।
ਭਾਵੇਂ ਅਸੀਂ ਰਜਿਸਟਰ ਨਹੀਂ ਸੀ ਕਰਾਈ, ਭਾਵੇਂ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਮਜ਼ਬੂਤ ਕਰ ਰਹੇ ਸਾਂ, ਭਾਵੇਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਬਣ ਕੇ ਹੀ ਸਿਧਾਂਤਾਂ ਦੀ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਅਸੀਂ ਤਕੜਾ ਕਰ ਰਹੇ ਸੀ, ਮਤਲਬ ਮਹਾਨਤਾ ਦਰਸਾ ਰਹੇ ਸੀ। ਪਰ ਫਿਰ ਵੀ ਕਿਉਂਕਿ ਸਾਨੂੰ ਹੁਕਮ ਜੋ ਉਹਨਾਂ ਨੇ ਕੀਤਾ ਕਿ ਉਹਨੂੰ ਸਮੇਟ ਦਿੱਤਾ ਜਾਵੇ, ਅਸੀਂ ਅੱਜ ਉਹ ਫੈਸਲਾ ਕੀਤਾ ਕਿ ਉਹਨੂੰ ਇੱਕ ਕਿਸਮ ਦਾ ਸਮੇਟ ਦਿੱਤਾ। ਹੁਣ ਅਸੀਂ ਬਤੌਰ ਸ਼੍ਰੋਮਣੀ ਅਕਾਲੀ ਦਲ ਵਰਕਰ ਪੰਥਕ ਤੌਰ ਦੇ ਉੱਤੇ ਪੰਥਕ ਰਵਾਇਤਾਂ, ਪੰਥਕ ਸਿਧਾਂਤ, ਪੰਥਕ ਮਰਿਆਦਾ, ਉਹਨੂੰ ਅਸੀਂ ਹਮੇਸ਼ਾ ਉਹਦੀ ਪੈਰੋਕਾਰੀ ਕਰਦੇ ਹੋਏ ਅੱਗੇ ਚੱਲਦੇ ਰਵਾਂਗੇ।
ਇੱਕ ਬੀਬੀ ਜੀ, ਜਿਹੜੀ ਸ਼ੁਰੂ ਤੋਂ ਹੀ ਮੰਗ ਸੀ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਸੀ, ਕਹਿ ਸਕਦੇ ਕਿ ਹੁਣ ਉਹ ਮਜ਼ਬੂਤੀ ਵਾਲੇ ਪਾਸੇ ਨੂੰ ਕਦਮ ਜਿਹੜਾ ਵਧਣੇ ਸ਼ੁਰੂ ਹੋ ਚੁੱਕੇ।
ਦੇਖੋ, ਸ਼੍ਰੋਮਣੀ ਅਕਾਲੀ ਦਲ ਤੇ ਉਦੋਂ ਹੀ ਮਜ਼ਬੂਤ ਹੋਣਾ ਨਾ ਜਦੋਂ ਸਾਡੇ ਤਿੰਨੇ ਸੰਸਥਾਵਾਂ ਜਿਹੜੀਆਂ ਸਿਧਾਂਤਕ ਤੌਰ ਤੇ ਮਜ਼ਬੂਤ ਹੋਣਗੀਆਂ। ਸੋ ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ ਸਾਡੀ ਸਾਨੂੰ ਜ਼ਰੂਰੀ ਹੈ ਕਿ ਪਹਿਲਾਂ ਸਾਡਾ ਪੰਥਕ ਸੋਚ, ਪਹਿਲਾਂ ਸਾਡੇ ਸਿਧਾਂਤ, ਪਹਿਲਾਂ ਮਰਿਆਦਾ, ਪਹਿਲਾਂ ਪਰੰਪਰਾਵਾਂ, ਜਦੋਂ ਅਸੀਂ ਉਸ ਦੀ ਪਹਿਰੇਦਾਰੀ ਕਰਨ ਲੱਗ ਪਏ ਤਾਂ ਕੁਦਰਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਏਗਾ। ਸੋ ਅਸੀਂ ਇੱਕ ਮਹਿਸੂਸ ਕਰਦੇ ਹਾਂ ਕਿ ਜੋ ਸਿੰਘ ਸਾਹਿਬਾਨਾਂ ਨੇ ਉਸ ਵੇਲੇ ਸਾਨੂੰ ਹੁਕਮ ਦਿੱਤਾ, ਉਹ ਇਨ ਬਿਨ ਉਹ ਇਨ ਬਿਨ ਲਾਗੂ ਕਰਵਾਵਾਂਗੇ, ਹੋਏਗਾ ਔਰ ਉਸੇ ਤਰ੍ਹਾਂ ਅਸੀਂ ਮੰਨਾਂਗੇ। ਜਿਹੜੀ ਕਮੇਟੀ ਬਣਾਈ ਗਈ ਹੈ ਛੇ ਮੈਂਬਰੀ, ਉੱਥੋਂ ਐਲਾਨ ਕੀਤੀ ਗਈ ਸੀ ਉੱਪਰ, ਉਸੇ ਮੈਂਬਰ ਕਮੇਟੀ ਦੇ ਤਹਿਤ ਅਸੀਂ ਜਦੋਂ ਹੁਕਮ ਕਰਨਗੇ ਭਰਤੀ ਕਰਨਗੇ, ਜਦੋਂ ਕਾਪੀ ਦੇਣਗੇ ਅਸੀਂ ਘਰ ਘਰ ਜਾ ਕੇ ਭਰਤੀ ਕਰਾਂਗੇ।
ਬੀਬੀ ਜੀ, ਜਿਹੜਾ ਸ਼ਮਾ ਯਾਚਨਾ ਤੇਰਾਂ ਤਰੀਕ ਨੂੰ ਦੇਣੀ ਹੈ, ਕਿ ਉਹ ਵੀ ਜਥੇਦਾਰ ਸਾਹਿਬ ਅੱਗੇ ਮਿਲਿਆ ਜਾਏਗਾ ਕਿ ਤੁਸੀਂ ਉਹਨਾਂ ਨੂੰ ਇੱਕੀ ਤਰੀਕ ਤੋਂ ਬਾਅਦ ਜਾਂ ਵੀਹ ਤਰੀਕ ਤੋਂ ਬਾਅਦ ਦਿੱਤੀ ਜਾਏ?
ਉਹ ਸਿੰਘ ਸਾਹਿਬਾਨਾਂ ਦੀ ਮਰਜ਼ੀ ਹੈ ਕਦੋਂ ਦੇਣੀ ਕਦੋਂ ਨਹੀਂ ਦੇਣੀ, ਸਾਨੂੰ ਨਹੀਂ ਪਤਾ।
ਬੀਬੀ ਜੀ, ਜਿਹੜੀ ਹੁਣ ਮੈਂਬਰਸ਼ਿਪ ਮੁਹਿੰਮ ਚੱਲਣੀ ਆ, ਉਸ ਤੋਂ ਬਾਅਦ ਜੋ ਵੀ ਪ੍ਰਕਿਰਿਆ ਹੁੰਦੀ ਹੈ ਪ੍ਰਧਾਨ ਚੁਣਨ ਦੀ, ਤਾਂ ਉਸ ਪ੍ਰਕਿਰਿਆ ਦੇ ਜ਼ਰੀਏ ਜੇਕਰ ਕੋਈ ਵੀ ਪ੍ਰਧਾਨ ਚੁਣਿਆ ਜਾਂਦਾ ਉਹ ਮਨਜ਼ੂਰ ਹੋਏਗਾ?
ਇੱਕ ਪ੍ਰਕਿਰਿਆ ਦਾ ਇੱਕ ਮਤਲਬ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਹੁੰਦੀ ਹੈ, ਫਿਰ ਮੈਂਬਰਸ਼ਿਪ ਦੇ ਵਿੱਚੋਂ ਬਕਾਇਦਾ ਜਿਹੜੀ ਸਾਡੇ ਨੋਰਮਸ ਬਣਾਏ ਹੁੰਦੇ ਆ ਕਿ ਜਿਹੜਾ ਉਹਦਾ ਸਰਕਲ ਪ੍ਰਧਾਨ ਉਹ ਕਿੱਦਾਂ ਦਾ ਹੋਵੇ, ਡੈਲੀਗੇਟ ਕਿੱਦਾਂ ਦਾ ਹੋਵੇ, ਜਿਹੜੇ ਡੈਲੀਗੇਟ ਤੋਂ ਲੈ ਕੇ ਉੱਪਰ ਤੱਕ ਪ੍ਰਧਾਨਗੀ ਤੱਕ ਜਿਹੜਾ ਸਿੱਖ ਹੋਏਗਾ ਪੂਰਨ ਗੁਰਸਿੱਖ ਹੋਏਗਾ, ਬਾਕੀ ਧਰਮਾਂ ਦਾ ਪੂਰਨ ਸਨਮਾਨ ਕੀਤਾ ਜਾਵੇ, ਬਰਾਬਰ ਦਾ ਸਤਿਕਾਰ ਕੀਤਾ ਜਾਵੇ, ਕਿਉਂਕਿ ਸੈਕੂਲਰ ਸਾਡੀ ਸੋਚ ਹੈ, ਸੈਕੂਲਰ ਸਾਡੀ ਪਾਰਟੀ, ਗੁਰੂ ਗ੍ਰੰਥ ਸਾਹਿਬ ਹੈ ਹੀ ਸੈਕੂਲਰ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਲੈ ਕੇ ਤੁਰਦੇ ਹਾਂ। ਇੱਕ ਗੁਰੂ ਗ੍ਰੰਥ ਸਾਹਿਬ ਵੀ ਹੈ ਸਾਰੇ ਧਰਮਾਂ ਦੇ ਵਿੱਚ ਜਿਹੜਾ ਸੈਕੂਲਰ ਹੈ, ਜਿਹੜਾ ਸਭਨਾਂ ਨੂੰ ਬਰਾਬਰ ਮਾਨਤਾ, ਸਭੇ ਸਾਂਝੀਵਾਲਤਾ ਦੀ ਗੱਲ, ਸਰਬੱਤ ਦੇ ਭਲੇ ਦੀ ਗੱਲ, ਔਰ ਸਭਨਾਂ ਨੂੰ ਇੱਕੋ ਸੇਧ ਦਿੰਦੇ ਆ, ਸਭ ਨੂੰ ਇੱਕ ਬੁੱਕਲ ਚ ਲੈਂਦੇ ਆ, ਕੋਈ ਊਚ ਨੀਚ ਨਹੀਂ, ਕੋਈ ਜਾਤ ਪਾਤ ਨਹੀਂ। ਸੋ ਇਸ ਕਰਕੇ ਮੈਂ ਸਮਝਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਆਪਣੀ ਜੋ ਸੋਚ ਸੀ ਉਹਨੂੰ ਪੰਥਕ ਰਵਾਇਤਾਂ ਨਾਲ ਜਾਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਨਾਲ ਜੋੜ ਕੇ ਧਰਮ ਦੀ ਸੇਵਾ ਵੀ ਕਰਦਾ ਹੈ ਤੇ ਧਰਮ ਦੇ ਉੱਤੇ ਚੱਲਣ ਦੀ ਵੀ ਕੋਸ਼ਿਸ਼ ਕਰਦਾ ਹੈ। ਸੋ ਉਹ ਸਾਰੀ ਸੋਚ ਨੂੰ ਲੈ ਕੇ ਸਾਰੇ ਧਰਮਾਂ ਦਾ ਸਨਮਾਨ ਵੀ ਕੀਤਾ ਜਾਊਗਾ, ਭਰਤੀ ਹੋਏਗੀ ਤੇ ਬਕਾਇਦਾ ਜਿਹੜੇ ਹੈ ਜਿਹੜਾ ਨੋਰਮਸ ਹੈ ਉਹਦੇ ਅਨੁਸਾਰ ਇਹ ਜਿਹੜੀਆਂ ਵੱਖ-ਵੱਖ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ।
ਮੇਰਾ ਸਵਾਲ ਇਹ ਸੀ ਕਿ ਪ੍ਰਕਿਰਿਆ ਦੇ ਜ਼ਰੀਏ ਕੋਈ ਵੀ ਪ੍ਰਧਾਨ ਜਿਹੜਾ ਉਹ ਮਨਜ਼ੂਰ ਹੋਏਗਾ, ਭਾਵੇਂ ਕੋਈ ਵੀ
ਕੋਈ ਵੀ ਦਾ ਮਤਲਬ ਜਿਹੜਾ ਡੈਲੀਗੇਟਸ ਵਿੱਚੋਂ ਬਹੁਮਤ ਨਾਲ ਜਦੋਂ ਬਣਾਇਆ ਜਾਏਗਾ, ਡੈਲੀਗੇਟਸ ਬਣਾਉਣਗੇ।
ਬੀਬੀ ਜੀ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਬਾਰੇ ਟਾਲਮਟੋਲ ਕੀਤਾ ਜਾ ਰਿਹਾ ਹੈ ਜੀ ਵਰਕਿੰਗ ਕਮੇਟੀ ਵੱਲੋਂ।
ਦੇਖੋ, ਵਰਕਿੰਗ ਕਮੇਟੀ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ।
ਹਾਲਾਂਕਿ ਤਿੰਨ ਦਿਨਾਂ ਦੇ ਵਿੱਚ ਕਿਹਾ ਗਿਆ ਸੀ।
ਵਰਕਿੰਗ ਕਮੇਟੀ ਜੇ ਸਾਨੂੰ ਕੱਢ ਸਕਦੀ ਹੈ ਬਤਾਲੀ ਬਤਾਲੀ ਚਾਲੀ ਚਾਲੀ ਲੀਡਰਾਂ ਨੂੰ, ਵਰਕਿੰਗ ਕਮੇਟੀ ਜੇ ਨਵੇਂ ਡੈਲੀਗੇਟ ਲਾ ਸਕਦੀ ਹੈ, ਵਰਕਿੰਗ ਕਮੇਟੀ ਜੇ ਉਹ ਅਸਤੀਫੇ ਸੌਂਪੇ ਜਾ ਸਕਦੇ ਹੈ, ਤੇ ਉਹ ਅਸਤੀਫੇ ਉਹਨਾਂ ਨੂੰ ਪ੍ਰਵਾਨ ਵੀ ਕਰਨੇ ਚਾਹੀਦੇ।
ਸਿੰਘ ਸਾਹਿਬਾਨ ਵੱਲੋਂ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਧਾਮੀ ਜੀ ਦੀ ਅਗਵਾਈ 'ਚ, ਉਹਦੇ ਵੱਲੋਂ ਹਾਲੇ ਤੱਕ ਕੋਈ ਕੰਮ ਨਹੀਂ ਕੀਤਾ ਸ਼ੁਰੂ ਕੀਤਾ ਗਿਆ। ਪਰ ਉਹਨਾਂ ਨੂੰ ਅੱਜ ਪੁੱਛਿਆ ਗਿਆ, ਉਹ ਕਹਿੰਦੇ ਇਹਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮਸ ਨੇ ਜਿਹੜੀਆਂ ਜਥੇਦਾਰ ਸਾਹਿਬ ਨਾਲ ਵਿਚਾਰ ਰਹੇ ਆ।
ਦੇਖੋ ਜੀ, ਗੱਲ ਇਹ ਹੈ ਕਿ ਪਹਿਲਾਂ ਤੇ ਨੰਬਰ ਇੱਕ ਹੈ ਕਿ ਉਹਨਾਂ ਨੂੰ ਇਮੀਡੀਏਟਲੀ ਉਹਨਾਂ ਨੇ ਤਿੰਨ ਦਿਨ ਦਾ ਟਾਈਮ ਦਿੱਤਾ ਸੀ, ਉਹਦੇ ਅਨੁਸਾਰ ਚੱਲਣਾ ਚਾਹੀਦਾ। ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹ ਇਨ ਬਿਨ ਲਾਗੂ ਹੋਣਾ ਚਾਹੀਦਾ। ਕੋਈ ਟੈਕਨੀਕਲ ਪ੍ਰੋਬਲਮ ਨਹੀਂ, ਕਿਉਂਕਿ ਵਰਕਿੰਗ ਕਮੇਟੀ ਸਾਡੀ ਜਿਹੜੀ ਹੈ ਉਹੀ ਸੁਪਰੀਮ ਸਮਝੀ ਜਾਂਦੀ ਹੈ। ਉਹਦੇ ਵਿੱਚ ਕੱਢਿਆ ਵੀ ਜਾ ਸਕਦਾ ਕਿਸੇ ਨੂੰ, ਅਸਤੀਫੇ ਵੀ ਮਨਜ਼ੂਰ ਕੀਤੇ ਜਾ ਸਕਦੇ ਆ, ਅਸਤੀਫੇ ਲਏ ਵੀ ਜਾ ਸਕਦੇ ਆ ਤੇ ਨਵੀਂ ਨਵਾਂ ਭਰਤੀ ਵੀ ਕੀਤਾ ਜਾ ਸਕਦਾ। ਸੋ ਉਹਦੇ ਵਿੱਚ ਟੈਕਨੀਕਲ ਕੁਛ ਨਹੀਂ ਹੈ। ਜੋ ਉੱਥੇ ਸਾਂਝੇ ਤੌਰ ਦੇ ਉੱਤੇ ਮੈਂਬਰ ਦਿੱਤੇ ਗਏ ਹੈ, ਉਹਦੇ ਚ ਇੱਕ ਮਤਾ ਹੀ ਰੱਖਣਾ ਹੈ ਕਿ ਇਹ ਸੱਤ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਜਾਂ ਛੇ ਮੈਂਬਰੀ ਜਾਂ ਸੱਤ ਮੈਂਬਰੀ, ਜੋ ਵੀ ਹੈ, ਕਿਉਂਕਿ ਦੋ ਕਮੇਟੀਆਂ ਬਣੀਆਂ ਨਾ, ਤੇ ਪਹਿਲਾਂ ਛੇ ਮੈਂਬਰੀ ਵੀ ਨਿਕਲੀ ਹੈ, ਫਿਰ ਸੱਤ ਮੈਂਬਰੀ ਵੀ ਹੈ। ਉਹ ਕਮੇਟੀ ਨੂੰ ਮਾਨਤਾ ਦਿੱਤੀ ਜਾਂਦੀ ਹੈ ਔਰ ਉਹ ਕਮੇਟੀ ਜਿਹੜੀ ਹੈ ਬਕਾਇਦਾ ਭਰਤੀ ਕਰੇਗੀ। ਇਹ ਭਰਤੀ ਕਮੇਟੀ ਹੋਏਗੀ ਤੇ ਉਸ ਤੋਂ ਬਾਅਦ ਪੂਰੀ ਪ੍ਰਕਿਰਿਆ ਕੀਤੀ ਜਾਏਗੀ।
ਬੀਬੀ ਜੀ, ਅੱਜ ਜਿਹੜਾ ਮਤਾ ਪਾਇਆ ਗਿਆ,
ਸ਼ੁਰੂਆਤ ਦੇ ਵਿੱਚ ਹੀ ਨਾ ਅਹ ਸਹਿਮਤੀ ਨਹੀਂ ਬਣ ਰਹੀ। ਦੇਖੋ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਇੱਕ ਅੱਜ ਜਿਹੜੀ ਅੰਤਰਿਮ ਕਮੇਟੀ ਨੇ ਫੈਸਲਾ ਲਿਆ ਕਿ ਨਰਾਇਣ ਸਿੰਘ ਚੌੜਾ ਨੂੰ ਛੇਕਿਆ ਜਾਏਗਾ ਪੰਥ ਚੋਂ, ਉਹਦੇ ਵਿੱਚ ਤੁਹਾਡੇ ਤੁਹਾਡੇ ਦੋ ਮੈਂਬਰਾਂ ਨੇ ਕਿਹਾ ਕਿ ਨਹੀਂ, ਉਹਨਾਂ ਨੇ ਅਹ, ਇਤਰਾਜ਼ ਜਤਾਇਆ ਕਿ ਸ਼ੁਰੂਆਤ ਦੇ ਵਿੱਚ ਹੀ ਸਹਿਮਤੀ ਨਹੀਂ ਬਣ ਰਹੀ, ਫਿਰ ਕਿਸੇ ਚੱਲ ਪਾਵਾਂਗੇ।
ਉਹ ਜਲਦਬਾਜ਼ੀ ਚ ਉਹ ਜਲਦਬਾਜ਼ੀ ਚ
ਦੇਖੋ, ਗੱਲ ਇਹ ਹੈ ਕਿ ਸਹਿਮਤੀ ਸਿਧਾਂਤਾਂ ਦੀ ਗੱਲ ਕਰਨੀ ਨਹੀਂ, ਇਹਦਾ ਮਤਲਬ ਜੇ ਉਹ ਗਲਤ ਮਰਿਆਦਾ ਦਾ ਕਰਨੀ ਹੈ, ਗਲਤ ਸਿਧਾਂਤ ਲੈ ਕੇ ਤੁਰਨਗੇ, ਤੇ ਅਸੀਂ ਸਿਧਾਂਤਾਂ ਦੀ ਤਾਂ ਪਹਿਰੇਦਾਰੀ ਅਸੀਂ ਕਰਦੇ ਹੀ ਰਹਿਣਾ ਹੈ। ਉਹ ਅਸੀਂ ਵਿੱਚ ਵੀ ਕਰਨੀ ਹੈ ਤੇ ਅਸੀਂ ਅੱਜ ਵੀ ਕਰਨੀ ਹੈ।
ਤੁਸੀਂ ਨਰਾਇਣ ਚੌੜਾ ਨੂੰ ਪੰਥ ਚੋਂ ਛੇਕੇ ਜਾਣ ਦਾ ਜਿਹੜਾ ਮਤਾ, ਉਹਦੀ ਮਤਲਬ ਹਮਾਇਤ ਕਰਦੇ?
ਮੈਨੂੰ ਇਹ ਪਤਾ ਨਹੀਂ ਜੀ ਉਹਨਾਂ ਨੇ ਕੀ ਕੀਤਾ, ਮੈਨੂੰ ਪੜ੍ਹ ਲੈਣ ਦਿਓ ਜੀ, ਪੜ੍ਹ ਲੈਣ ਦਿਓ ਨਾ, ਪੜ੍ਹ ਕੇ ਦੱਸਾਂਗੀ।
ਨਹੀਂ, ਅਹ, ਮਤਾ ਪਾਤਾ ਜੀ ਉਹਨਾਂ ਨੇ, ਪ੍ਰਧਾਨ ਜੀ ਨੇ ਦੱਸ ਥੋੜਾ ਦੱਸ ਦਿਓ।
ਸਾਰਾ ਕੁਝ ਇੱਕੋ ਦਿਨ ਨਾ ਮੁਕਾਇਆ ਕਰੋ।
ਸ਼ੁਰੂ ਹੋ ਗਈ ਕਿ ਨਹੀਂ? ਉਹ ਨਾ ਚੱਲੀ ਇਹ ਫੜੋ ਯਾਰ, ਦੋਨੋਂ ਫੜੀ।
ਨਹੀਂ ਹੋਈ ਇਹ ਤਾਂ ਹੁਣ ਸੁਣੋ।
ਦੇ ਨਾਲ ਨਿਮਰਤਾ ਨਾਲ ਇਹ ਸਜ਼ਾ ਪ੍ਰਵਾਨ ਕਰ ਲਈ। ਉਹ ਕਹਿੰਦੇ ਮੈਂ ਵੀ ਸੁਰਖਰੂ ਹੋ ਗਿਆ। ਉਹਨਾਂ ਦੇ ਮੋਢਿਆਂ ਤੋਂ ਵੀ ਜੋ ਵੀ ਕਿਤੇ ਕੁਤਾਹੀ ਹੋਈ ਹੋਊ, ਉਹਨਾਂ ਤੋਂ ਉਹਨਾਂ ਦੇ ਮੋਢਿਆਂ ਤੋਂ ਭਾਰ ਲਹਿ ਗਿਆ। ਸੋ ਉਹਨਾਂ ਨੇ ਬੜੇ ਆਪਣੇ ਚੰਗੇ ਮਨ ਦੇ ਨਾਲ, ਬੜੇ ਵਿਸ਼ਵਾਸ ਨਾਲ ਸੇਵਾ ਕੀਤੀ ਹੈ। ਆਹ ਜਿਹੜੇ ਪੈਸੇ ਪਏ ਨੇ, ਉਹਦੇ ਬਾਰੇ ਸ਼ੰਕਾ ਜ਼ਰੂਰ ਕਰਦੇ ਸਾਰੇ ਕਿ ਪੈਸੇ ਤਾਂ ਆਪਣੇ ਕਿਸੇ ਦੇ ਕਹੇ ਤੇ ਸ਼੍ਰੋਮਣੀ ਕਮੇਟੀ ਨੇ ਪੈਸੇ ਭਰੇ ਤੇ ਉਹ ਕਈਆਂ ਨੂੰ ਹੋਰਾਂ ਨੂੰ ਵੀ ਆਪਣੇ ਸਾਰਿਆਂ ਨੂੰ ਸਿੰਘ ਸਾਹਿਬ ਨੇ ਹੁਕਮ ਕਰਤਾ ਵੀ ਸਾਰਿਆਂ ਨੂੰ ਪੈਸੇ ਜਮ੍ਹਾਂ ਕਰਾਉਣੇ ਆ, ਉਹ ਵੀ ਪ੍ਰਵਾਨ ਹੈ। ਕੋਈ ਗੱਲ ਨਹੀਂ, ਜੋ ਸਿੰਘ ਸਾਹਿਬ ਨੇ ਕਹਿਤਾ ਸਾਰੇ ਹੀ ਆਪਣੇ ਹੁਕਮ ਪ੍ਰਵਾਨ ਆ ਤੇ ਢੀਂਡਸਾ ਸਾਹਿਬ ਨੇ ਵੀ ਉਹ ਸੇਵਾ ਖੜੇ ਮੱਥੇ ਪ੍ਰਵਾਨ ਕਰਕੇ ਤੋਂ ਹੁਣ ਵੀ ਸੇਵਾ ਕਰ ਰਹੇ ਆ।
ਉਹ ਸੁਧਾਰ ਲਹਿਰ ਭੰਗ ਭੰਗ ਕਰ ਦਿੱਤੀ ਗਈ। ਹੁਣ ਅਗਲੀ ਸਰ ਕਿਸ ਤਰ੍ਹਾਂ ਤੁਹਾਡੀ ਮੀਟਿੰਗ ਹੋਈ?
ਦੇਖੋ, ਅਸੀਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਸਿੱਖ ਪੰਥ ਲਈ, ਪੰਜਾਬ ਲਈ, ਸੰਗਤਾਂ ਲਈ, ਲੋੜਵੰਦਾਂ ਗਰੀਬਾਂ ਲਈ ਕੰਮ ਕਰਾਂਗੇ। ਇਹ ਅਸੀਂ ਤਾਂ ਸੇਵਾ ਕਰਨ ਆਏ ਹਾਂ, ਅਸੀਂ ਸਾਡਾ ਕੋਈ ਨਿੱਜੀ ਸਵਾਰਥ ਨਹੀਂਗਾ, ਨਾ ਅਸੀਂ ਕੋਈ ਅਹੁਦੇ ਵਾਸਤੇ ਆ। ਜੇ ਸਾਨੂੰ ਸਿੰਘ ਸਾਹਿਬ ਨੇ ਕਿਹਾ ਤਾਂ ਭੰਗ ਕਰ ਦਿਓ, ਅਸੀਂ ਸਮੇਟਤੀ ਆ ਤੇ ਅਸੀਂ ਕੋਈ ਉਹਦੇ ਵਿੱਚ ਢਿੱਲ ਨਹੀਂ ਕੀਤੀ। ਤੇ ਲੇਕਿਨ ਇਹ ਆ ਵੀ ਸੇਵਾ ਕਰਨੀ ਆ, ਪੰਥ ਲਈ ਵਧਾਂਗੇ, ਸੰਘਰਸ਼ ਕਰਾਂਗੇ। ਬਾਕੀ ਜਿਵੇਂ ਦਾ ਸਮਾਂ ਆਊਗਾ ਉਹਦੇ ਮੁਤਾਬਕ ਵਿਚਾਰਾਂ ਕਰਾਂਗੇ। ਲੇਕਿਨ ਅਸੀਂ ਚਾਹੁੰਦੇ ਹਾਂ ਸਮੁੱਚਾ ਸਿੱਖ ਪੰਥ ਇਕੱਠਾ ਹੋਵੇ, ਅਕਾਲੀ ਦਲ ਸਾਰਾ ਇਕੱਠਾ ਹੋ ਕੇ ਤੇ ਪੰਜਾਬ ਦੇ ਵਾਸਤੇ ਸੇਵਾ ਕਰੇ, ਪੰਜਾਬੀਆਂ ਦੀ ਭਾਵਨਾਵਾਂ ਦੀ ਤਰਜਮਾਨੀ ਕਰੇ। ਕੋਈ ਇਹ ਨਹੀਂ ਕੋਈ ਇੱਕ ਵਿਅਕਤੀ ਦੀ ਗੱਲ ਇੱਥੇ ਹੈਗੀ ਆ। ਮੈਂ ਫੇਰ ਕਹੂੰਗਾ, ਪੰਥ ਬਹੁਤ ਮਹਾਨ ਆ, ਇਹ ਸਿੱਖ ਆਪਣੇ ਸਿੱਖਾਂ ਦੀ ਰਾਜਸੀ ਜਮਾਤ ਆ, ਤੇ ਇਹਦੇ ਅੱਗੇ ਜੇ ਆਪਾਂ ਇੱਕ ਵਿਅਕਤੀ ਦੀ ਤੁਲਨਾ ਕਰਦੇ ਆ, ਉਹ ਬਹੁਤ ਆਪਣੇ ਘਟਾਇਆ ਇਸ ਗੱਲ ਦਾ। ਸਾਰੇ ਸੇਵਾ ਕਰਨ ਜਿਹੜੇ ਵੀ ਹੈਗੇ ਆ, ਜਿਹੜੇ ਕਰਨੀ ਬਹੁਤ ਚੰਗਾ, ਗਾਂਹ ਵੀ ਕਰਨ। ਅਸੀਂ ਆਪਣੇ ਆਪਣੇ ਵੱਲੋਂ ਤਨ ਮਨ ਦੇ ਨਾਲ ਸੇਵਾ ਕਰਾਂਗੇ, ਬਿਨਾਂ ਕਿਸੇ ਲੋਭ ਲਾਲਚ ਤੋਂ, ਬਿਨਾਂ ਸਵਾਰਥ ਤੋਂ। ਤੇ ਅਸੀਂ ਪੰਥ ਪ੍ਰਸਤ ਆ, ਤੇ ਅਸੀਂ ਨਿੱਜੀ ਨਿੱਜੀ ਨਹੀਂ ਸਾਡੀ ਕੋਈ ਆਪਣੇ ਇਹਦੇ 'ਚ ਕੋਈ ਸਵਾਰਥ ਹੈਗਾ। ਜੋ ਸਾਨੂੰ ਹੁਕਮ ਹੋਇਆ ਸੀ ਉਹਦੀ ਪਾਲਣਾ ਕਰਤੀ ਆ, ਤੇ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਆ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਫੁੱਲ ਚੜਾ ਕੇ ਅੱਜ ਅਸੀਂ ਇਹ ਜਿਹੜਾ ਫੈਸਲਾ ਲੈ ਲਿਆ ਸੁਧਾਰ ਲਹਿਰ ਨੂੰ ਸਮੇਟਣ ਦਾ।
ਥੋੜਾ ਯਾਰ ਲੋਕ ਫੜ ਲਓ, ਉੱਪਰ ਚੜੋ ਲੋਗੋ ਉਧਰ ਲਾਣਾ। ਹਾਂਜੀ, ਉੱਪਰ ਕਰ, ਇੱਧਰ ਲਾ ਪਰਲੇ ਬੰਨੇ। ਹਾਂਜੀ, ਚਲੀਏ। ਅੱਜ ਜਿਹੜੀ ਤੇ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ ਹੈ, ਕੀ ਵਿਚਾਰ ਵਟਾਂਦਰਾ ਹੋਇਆ ਜੀ?
ਜਿਵੇਂ ਪਹਿਲਾਂ ਵੀ ਦੱਸਿਆ ਸੀਗਾ ਕਿ ਅੱਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਮੀਟਿੰਗ ਹੋਣ ਜਾ ਰਹੀ ਹੈ, ਤੇ ਉਸ ਵਿੱਚ ਜੋ ਸਾਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਸੀਗਾ ਕਿ ਇਸ ਸੁਧਾਰ ਲਹਿਰ ਨੂੰ ਸਮੇਟ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਆਪਣਾ ਯੋਗਦਾਨ ਪਾਓ, ਤੇ ਅਸੀਂ ਉਸ ਦਿਨ ਹੀ, ਤੇ ਦੁਬਾਰਾ ਮੈਂ ਰਿਪੀਟ ਕਰਦਾ, ਉਸ ਦਿਨ ਹੀ ਫੈਸਲਾ ਕਰ ਲਿਆ ਸੀ ਕਿ ਸੁਧਾਰ ਲਹਿਰ ਨੂੰ ਸਮੇਟ ਦੇਣਾ ਹੈ। ਲੇਕਿਨ ਅੱਜ ਰਸਮੀ ਤੌਰ ਤੇ ਸਾਰੇ ਲੀਡਰ ਸਾਹਿਬਾਨਾਂ ਨੂੰ ਭਰੋਸੇ ਵਿੱਚ ਲੈ ਕੇ, ਸਾਰਿਆਂ ਨਾਲ ਡਿਸਕਸ ਕਰਕੇ, ਰਾਏ ਲੈ ਕੇ, ਸਾਰੇ ਇੱਕ ਮਤ ਤੇ ਸੀਗੇ, ਸਰਬਸੰਮਤੀ ਦੇ ਨਾਲ ਇਹ ਫੈਸਲਾ ਹੋਇਆ ਕਿ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਹਾ ਆਪਾਂ ਨੂੰ ਇਨ ਬਿਨ ਪ੍ਰਵਾਨ ਕਰ ਲੈਣਾ ਚਾਹੀਦਾ। ਤੇ ਅੱਜ ਅਸੀਂ ਉਹ ਜਿਹੜਾ ਸਮੂਹ ਸੰਗਤਾਂ ਨੂੰ, ਸਾਰੇ ਪੰਥ ਦਰਦੀਆਂ ਨੂੰ, ਸਿੱਖ ਜਗਤ ਨੂੰ, ਗੁਰੂ ਕੀ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਅਸੀਂ ਸਮੇਟਤਾ ਹੈ, ਜੋ ਸਾਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਹੁਕਮ ਦਿੱਤਾ ਸੀ ਉਹਦੇ ਮੁਤਾਬਕ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਕੋਈ ਮੁਲਾਕਾਤ ਵੀ ਕੀਤੀ ਜਾਵੇਗੀ, ਕਿਉਂਕਿ ਕੁਝ ਕੁ ਤੁਹਾਡੇ ਮਨਾਂ ਦੇ ਵਿੱਚ ਸਾਰੇ ਮੈਂਬਰਾਂ ਨੇ ਵੀ ਕੁਝ ਵਿਚਾਰ ਪੇਸ਼ ਵੀ ਪੇਸ਼ ਕੀਤੇ ਨੇ?
ਦੇਖੋ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬਾਨਾਂ ਨੇ ਉਸ ਦਿਨ ਫੈਸਲੇ ਸੁਣਾਏ ਸੀਗੇ, ਉਹਦੇ ਸੰਬੰਧ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ।
ਕਈ ਤਰ੍ਹਾਂ ਦੇ ਜਿਹੜੇ ਆਪਣੇ ਸ਼ੰਕੇ ਪ੍ਰਗਟ ਕੀਤੇ ਜਾ ਰਹੇ ਨੇ। ਕੁਛ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਹੁਣੇ ਹੁਣੇ ਜਿਹੜੇ ਮਾਨਯੋਗ ਧਾਮੀ ਸਾਹਿਬ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਜਿਹੜੀ ਕਮੇਟੀ ਬਣਾਈ ਸੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਜਿਹੜੀ ਭਰਤੀ ਕਰਨੀ ਸੀ, ਉਹਦੇ ਤੇ ਉਹਨਾਂ ਨੇ ਕੁਝ ਟਿੱਪਣੀ ਕੀਤੀ ਆ ਕਿ ਇਹ ਕਮੇਟੀ ਜਿਹੜੀ ਹੈਗੀ ਆ ਇਹ ਕਾਨੂੰਨੀ ਤੌਰ ਤੇ ਕੰਮ ਨਹੀਂ ਕਰ ਸਕਦੀ, ਜਿਹੜਾ ਕਿ ਬੜੀ ਹਾਸੋਹੀਣੀ ਇਹ ਤਕਰੀਰ ਹੈ ਉਹਨਾਂ ਦੀ। ਇਹ ਤਾਂ ਬਹੁਤ ਵਾਰੀ ਫੈਸਲੇ ਸੁਪਰੀਮ ਕੋਰਟ ਤੱਕ ਹੋਏ ਨੇ, ਇਲੈਕਸ਼ਨ ਕਮਿਸ਼ਨ ਨੇ ਵੀ ਐਫੀਡੇਵਿਟ ਦਿੱਤੇ ਨੇ ਆਪਣੇ ਸੁਪਰੀਮ ਕੋਰਟ ਵਿੱਚ ਜਾਂ ਕੋਰਟਾਂ ਵਿੱਚ, ਤੇ ਵੀ ਕੋਈ ਵੀ ਜਿਹੜੀ ਪਾਰਟੀ ਸਾਡੀ ਤਾਂ ਹੈ ਹੀ ਮੀਰੀ ਪੀਰੀ ਦਾ ਸਿਧਾਂਤ ਹੈ ਸ਼੍ਰੋਮਣੀ ਅਕਾਲੀ ਦਲ ਦਾ, ਅਸੀਂ ਤਾਂ ਉਸ ਤੋਂ ਬਾਹਰ ਜਾ ਹੀ ਨਹੀਂ ਸਕਦੇ। ਪਰ ਹੋਰ ਵੀ ਕਈ ਦੇਸ਼ ਦੀਆਂ ਪਾਰਟੀਆਂ ਨੇ ਜਿਹੜੀਆਂ ਧਰਮ ਨੂੰ ਨਾਲ ਲੈ ਕੇ ਚੱਲਦੀਆਂ ਨੇ। ਤੇ ਇਹ ਜਿਹੜਾ ਧਾਮੀ ਸਾਹਿਬ ਦਾ ਕਹਿਣਾ ਵੀ ਇਹ ਕਮੇਟੀ ਕਾਨੂੰਨੀ ਤੌਰ ਤੇ ਕੰਮ ਨਹੀਂ ਕਰ ਸਕਦੀ, ਅਸੀਂ ਸਮਝਦੇ ਹਾਂ ਕਿ ਇਹਦੇ ਪਿੱਛੇ ਕੋਈ ਕਾਨੂੰਨੀ ਅੜਚਨ ਨਹੀਂ ਹੈਗੀ। ਉਹਨਾਂ ਨੇ ਕਿਹੜੇ ਕਹਿਣ ਤੇ ਕਿਹਾ, ਕਿਉਂ ਕਿਹਾ, ਇਹ ਤਾਂ ਉਹ ਦੱਸ ਸਕਦੇ ਆ। ਇਦਾਂ ਦੀਆਂ ਗੱਲਾਂ ਜਾਂ ਹੋਰ ਕਈ ਇਦਾਂ ਦੇ ਆਪਣੇ ਹੈਗੇ ਆ ਮਸਲੇ ਆ ਜਿਨ੍ਹਾਂ ਨੂੰ ਲੈ ਕੇ ਅਸੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਮਿਲਾਂਗੇ, ਉਹਨਾਂ ਦੇ ਨਾਲ ਬੈਠ ਕੇ ਵਿਚਾਰ ਕਰਾਂਗੇ।
ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ ਉਹਨਾਂ ਨੂੰ ਇੱਕ ਸੱਤ ਮੈਂਬਰੀ 'ਚ ਰੱਖਿਆ ਗਿਆ, ਕੀ ਲੱਗਦਾ ਕਿਸ ਤਰ੍ਹਾਂ ਦਾ ਬਿਆਨ ਦੇ ਰਹੇ ਜਿਹੜਾ ਕਿ ਇਕੱਠਾ ਹੋਣਾ ਚਾਹੁੰਦੇ ਤੁਸੀਂ ਸਾਰੇ?
ਮੈਂ ਦੱਸ ਕੇ ਹਟਿਆ ਜੀ ਤੁਹਾਨੂੰ ਕਿ ਧਾਮੀ ਸਾਹਿਬ ਉਸ ਕਮੇਟੀ ਦੇ ਮੁੱਖ ਆ, ਪਰ ਧਾਮੀ ਸਾਹਿਬ ਆਪ ਵਕੀਲ ਵੀ ਨੇ, ਉਹਨਾਂ ਨੂੰ ਇਦਾਂ ਦੀ ਗੱਲ ਤੱਥਾਂ ਤੋਂ ਜਿਹੜੀ ਆਪਣੇ ਬਾਹਰ ਹੋਵੇ, ਜਿਹੜਾ ਕੋਈ ਆਪਣੇ ਕਾਨੂੰਨਨ ਜਿਹੜਾ ਕੋਈ ਆਧਾਰ ਨਾ ਹੋਵੇ, ਉਹਨਾਂ ਨੂੰ ਨਹੀਂ ਕਹਿਣੀ ਚਾਹੀਦੀ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ, ਲੱਗਦਾ ਨਹੀਂ ਉਹਨੂੰ ਚੈਲੰਜ ਕਰਦਾ ਫਿਰ ਇੱਕ ਹਿਸਾਬ ਨਾਲ?
ਦੇਖੋ, ਅਸੀਂ ਤਾਂ ਉੱਥੇ ਵੀ ਕਹਿ ਕੇ ਆਏ ਆ, ਗੁਰੂ ਰਾਮਦਾਸ ਜੀ ਦੇ ਆਪਣੇ ਸਥਾਨ ਤੇ ਹਰਿਮੰਦਰ ਸਾਹਿਬ ਸਵੇਰੇ ਗਏ ਸੀਗੇ ਕਿ ਅਕਾਲ ਤਖਤ ਸਾਹਿਬ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ ਕਿਸੇ ਨੂੰ, ਇਹ ਤਾਂ ਸਾਰਿਆਂ ਨੂੰ ਇਨ ਬਿਨ ਉਹਨਾਂ ਸਾਰੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਆ। ਠੀਕ ਆ, ਇਹਨਾਂ ਨੇ ਟਾਈਮ ਮੰਗ ਲਿਆ, ਵੀਹ ਤਰੀਕ ਤੱਕ ਦੇ ਦਿੱਤਾ ਉਹਨਾਂ ਸਿੰਘ ਸਾਹਿਬ ਨੇ, ਕੋਈ ਡਰ ਨਹੀਂ, ਕੋਈ ਉਹ 'ਚ ਉਹ 'ਚ ਹਰਜ ਨਹੀਂ ਗਾ। ਪਰ ਜੇ ਕੋਰ ਕਮੇਟੀ ਦੀ ਮੀਟਿੰਗ ਹੋ ਸਕਦੀ ਆ ਸ਼੍ਰੋਮਣੀ ਅਕਾਲੀ ਦਲ ਦੀ, ਤੇ ਵਰਕਿੰਗ ਕਮੇਟੀ ਦੀ ਮੀਟਿੰਗ ਨੂੰ ਆਪਣੇ ਬੁਲਾਉਣ ਵਿੱਚ ਜਾਂ ਵਰਕਿੰਗ ਕਮੇਟੀ ਇਕੱਠੀ ਕਰਨ 'ਚ ਕਿੰਨਾ ਕੁ ਟਾਈਮ ਲੱਗਦਾ ਆ? ਇਹ ਤਾਂ ਐਵੇਂ ਬਹਾਨੇਬਾਜ਼ੀ ਆ ਤੇ ਇਹ ਕੰਨੀ ਕਤਰਾ ਰਹੇ ਨੇ, ਆਨਾਕਾਨੀ ਕਰ ਰਹੇ ਨੇ, ਇਹ ਸਭ ਸੰਗਤਾਂ ਦੇਖ ਰਹੀਆਂ ਨੇ। ਮਤਲਬ ਇਹ ਨਾ ਸਮਝਣ ਕਿ ਲੋਕ ਇਹ ਆਪਣੇ ਇਸ ਗੱਲ ਨੂੰ ਜਾਣਦੇ ਨਹੀਂਗੇ। ਜਦੋਂ ਸਿੰਘ ਸਾਹਿਬ ਦਾ ਫੈਸਲਾ ਆਇਆ ਸੀਗਾ, ਸਾਰੇ ਪੰਥ ਨੂੰ, ਸੰਗਤਾਂ ਨੂੰ ਬਹੁਤ ਵੱਡੀ ਆਸ ਬੱਝ ਗਈ ਸੀਗੀ ਹੁਣ ਅਕਾਲੀ ਦਲ ਦੀ ਨਵੀਂ ਜਿਹੜੀ ਆਪਣੀ ਰੂਪਰੇਖਾ ਬਣੂਗੀ, ਅਕਾਲੀ ਦਲ ਵਿੱਚ ਦੁਬਾਰਾ ਫੇਰ ਉਹ ਜਿਹੜੀ ਸ਼ਕਤੀ ਆਊਗੀ ਤੇ ਅਕਾਲੀ ਦਲ ਇੱਕ ਨਵੇਂ ਰੂਪ ਨਾਲ ਉੱਭਰ ਕੇ ਮੂਹਰੇ ਆਊਗਾ। ਪਰ ਉਹਨੂੰ ਨਹੀਂ ਇਹ ਆਪਣੇ ਦੇਖਣਾ ਚਾਹੁੰਦੇ, ਇਹ ਆਪਣੀ ਹਉਮੈ ਨੂੰ ਪੁਗਾਉਣਾ ਚਾਹੁੰਦੇ ਆ ਜਾਂ ਮਤਲਬ ਇਹ ਆਪਣੇ ਉਸ ਹੀ ਦਾਇਰੇ ਨੂੰ ਆਪਣੇ ਘੁੱਟ ਕੇ ਰੱਖਣਾ ਚਾਹੁੰਦੇ ਆ। ਬਾਕੀ ਪੰਥ ਬਹੁਤ ਬੈਠਾ ਆ, ਬੜੀਆਂ ਧਿਰਾਂ ਹੋਰ ਬੈਠੀਆਂ ਨੇ ਜਿਨ੍ਹਾਂ ਨੂੰ ਇਸ ਭਰਤੀ ਮੁਹਿੰਮ ਵਿੱਚ ਸ਼ਾਮਲ ਕਰਨ ਦੀ ਲੋੜ ਹੈਗੀ ਹੈ, ਜੋ ਸਾਡਾ ਵਿਚਾਰ ਆ ਤੇ ਜਿਨ੍ਹਾਂ ਦਾ ਆਧਾਰ ਵੀ ਹੈਗਾ ਆ ਲੋਕਾਂ ਵਿੱਚ, ਪਿੰਡਾਂ 'ਚ, ਸ਼ਹਿਰਾਂ 'ਚ, ਸਾਰੇ ਚਾਹੁੰਦੇ ਆ ਆਪਣੇ ਸਿੱਖ ਪੰਥ ਵਾਸਤੇ ਕੰਮ ਕਰਨਾ। ਤੇ ਇਹ ਜੋ ਇਹ ਇਹਨਾਂ ਦਾ ਜਿਹੜਾ ਧੜਾ ਕਰ ਰਿਹਾ ਉਹ ਤਾਂ ਸਿਰਫ ਆਪਣੇ ਇੱਕ ਵਿਅਕਤੀ ਵਾਸਤੇ ਹੀ ਉਹ ਜਿਹੜਾ ਹੈਗਾ ਉਹਨਾਂ ਦਾ ਵਿਚਾਰ ਆ, ਇੱਕ ਵਿਅਕਤੀ ਨੂੰ ਕਿਵੇਂ ਬਚਾਉਣਾ ਆ ਜਾਂ ਕਿਵੇਂ ਆਪਣੇ ਪ੍ਰਧਾਨ ਬਣਾਉਣਾ ਆ, ਇਹ ਤਾਂ ਚਲੋ ਉਹ ਜਾਣਨ, ਪਰ ਅਸੀਂ ਚਾਹੁੰਦੇ ਹਾਂ ਵੀ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕੋਈ ਸਾਡੇ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ। ਇਹ ਤਾਂ ਸਿੱਖ ਪੰਥ ਦੀ ਗੱਲ ਹੈ। ਅਕਾਲੀ ਦਲ ਨੂੰ ਕਿਵੇਂ ਆਪਾਂ ਦੁਬਾਰਾ ਸੰਗਤਾਂ ਵਿੱਚ ਲੈ ਕੇ ਜਾਣਾ, ਅਕਾਲੀ ਦਲ ਨੂੰ ਕਿਵੇਂ ਦੁਬਾਰਾ ਉਹਦਾ ਵਿਸ਼ਵਾਸ ਬਹਾਲ ਕਰਨਾ।
ਇਹ ਅਸਤੀਫੇ ਤੇ ਹਰ ਵਾਰੀ ਪ੍ਰਵਾਨ ਹੋ ਜਾਂਦੇ ਆ, ਪਰ ਹੁਣ ਕੀ ਕਾਰਨ ਆ ਕਿ ਉਹ ਅਸਤੀਫਾ ਪ੍ਰਵਾਨ ਨਹੀਂ ਹੋ ਰਿਹਾ? ਕਾਰਨ ਕੀ ਹੈ ਇਹਦੇ ਪਿੱਛੇ, ਲੱਗਦਾ ਕੀ ਹੈ ਜੀ?
ਅਕਾਲੀ ਦਲ ਸੁਧਾਰ ਲਹਿਰ ਵੱਲੋਂ ਆਦੇਸ਼ ਦੀ ਪਾਲਣਾ ਕੀਤੀ ਜਾ ਰਹੀ ਅਕਾਲੀ ਦਲ ਜਥੇਦਾਰ ਦੇ, ਪਰ ਇਹਨਾਂ ਵੱਲੋਂ ਕਿਉਂ ਨਹੀਂ ਕੀਤੀ ਜਾ ਰਹੀ?
ਦੇਖੋ, ਅਸਤੀਫੇ ਪ੍ਰਵਾਨ ਕਰਨਾ ਤਾਂ ਕੋਈ ਉਹਦੇ ਵਿੱਚ ਕੋਈ ਬਹੁਤਾ ਜ਼ਿਆਦਾ ਵੱਡਾ ਕੰਮ ਕਰਨ ਦੀ ਲੋੜ ਨਹੀਂ ਹੈਗੀ। ਕੋਈ ਕਿਹੜਾ ਕੋਈ ਇੰਗਲੈਂਡ ਤੋਂ ਮੈਂਬਰ ਬਣਾਉਣੇ ਬੁਲਾਉਣੇ ਆ ਜਿਹਨਾਂ ਨੂੰ ਇੱਥੇ ਦਸ ਦਿਨ ਲੱਗਣੇ ਆਉਣ ਨੂੰ, ਜਾਂ ਬਾਹਰੋਂ ਸੱਦਣੇ ਆ? ਇਹਦਾ ਮੈਂਬਰ ਸਾਰੇ ਇੱਥੇ ਹੀ ਆ। ਵੈਸੇ ਹੀ ਸਾਰਿਆਂ ਦੀ ਪ੍ਰਵਾਨਗੀ ਲੈ ਕੇ ਤੇ ਇਹ ਅਸਤੀਫੇ ਪ੍ਰਵਾਨ, ਜੇ ਮੈਨੂੰ ਪੁੱਛੋ, ਦੋ ਤਰੀਕ ਨੂੰ ਅਸਤੀਫਾ ਪ੍ਰਵਾਨ ਹੋਣਾ ਚਾਹੀਦਾ ਸੀਗਾ, ਜਿਹਦੇ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੂੰ ਜਥੇਦਾਰ ਸਾਹਿਬ ਨੇ ਕਿਹਾ। ਦੋ ਤਰੀਕ ਲੰਘ ਗਈ, ਤਿੰਨ ਦਿਨ ਦੇ ਤੇ ਪੰਜ ਤਰੀਕ ਲੰਘ ਗਈ। ਹੁਣ ਉਸ ਤੋਂ ਬਾਅਦ ਪੰਜ ਤੋਂ ਬਾਅਦ ਫਿਰ ਆਪਣੇ ਇਹਨਾਂ ਨੇ ਸਮਾਂ ਮੰਗ ਲਿਆ। ਠੀਕ ਹੈ, ਸਮਾਂ ਮਿਲ ਗਿਆ, ਸਿੰਘ ਸਾਹਿਬ ਨੇ ਦੇ ਦਿੱਤਾ, ਉਹ ਆਪਣੇ ਸਾਰਿਆਂ ਨੇ ਪ੍ਰਵਾਨ ਕਰ ਲਿਆ। ਪਰ ਇਹ ਆਨਾਕਾਨੀ ਕਿਉਂ ਕਰਦੇ ਆ, ਇਹ ਤੋਂ ਜਾਂ ਉਹ ਦੱਸ ਸਕਦੇ, ਲੇਕਿਨ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ ਇਹਨਾਂ ਨੂੰ ਨਹੀਂ ਛੇੜਛਾੜ ਕਰਨੀ ਚਾਹੀਦੀ, ਨਹੀਂ ਆਪਣੇ ਹੁਕਮਾਂ ਤੋਂ ਬਾਹਰ ਜਾਣਾ ਚਾਹੀਦਾ। ਜੋ ਹੁਕਮ ਆਇਆ ਸਭ ਨੂੰ ਉਹਦੀ ਪਾਲਣਾ ਕਰਨੀ ਚਾਹੀਦੀ ਆ। ਅੱਜ ਸੁਧਾਰ ਲਹਿਰ ਨੇ ਫੈਸਲਾ ਕਰ ਲਿਆ ਕਿ ਜੋ ਸਿੰਘ ਸਾਹਿਬ ਨੇ ਸਾਨੂੰ ਆਦੇਸ਼ ਦਿੱਤਾ ਸੀ, ਹੁਕਮ ਦਿੱਤਾ ਸੀ, ਅਸੀਂ ਉਹਦੀ ਪਾਲਣਾ ਕਰਕੇ ਸੁਧਾਰ ਲਹਿਰ ਨੂੰ ਸਮੇਟਤਾ।
ਵਡਾਲਾ ਜੀ, ਇੱਕ ਮੀਟਿੰਗ ਇਸ ਦਾ ਵੀ ਜ਼ਿਕਰ ਕੀਤਾ ਜੋ ਸਜ਼ਾ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਲਾਈ ਗਈ ਹੈ, ਉਹ ਵੀ ਸੁਖਬੀਰ ਸਿੰਘ ਬਾਦਲ ਨੂੰ ਲਾਈ ਗਈ ਹੈ, ਤੇ ਇਹ ਵੀ ਕਿਹਾ ਗਿਆ ਕਿ ਜੋ ਗੁਨਾਹ ਉਹਨਾਂ ਵੱਲੋਂ ਕੀਤੇ ਗਏ ਜ਼ਿਆਦਾ ਸੀਗੇ, ਪਰ ਉਹਨਾਂ ਵੱਲੋਂ ਕੋਈ ਗੁਨਾਹ ਨਹੀਂ ਕੀਤਾ, ਫਿਰ ਵੀ ਸਜ਼ਾ ਇੱਕੋ ਵਰਗੀ, ਇਸ ਦਾ ਵੀ ਜ਼ਿਕਰ ਕੀਤਾ ਗਿਆ।
ਚਲੋ ਇੱਦਾਂ ਸੀ, ਇਹ ਤਾਂ ਸਾਰੇ ਆਪਣੇ ਸੰਗਤਾਂ ਨੂੰ ਪਤਾ ਹੀ ਆ ਕਿ ਗੁਨਾਹ ਕਿਹਦੇ ਸੀ, ਸਜ਼ਾ ਕਿਹਨੂੰ ਲੱਗੀ ਨਾਲ। ਪਰ ਢੀਂਡਸਾ ਸਾਹਿਬ ਬਜ਼ੁਰਗ ਨੇ, ਪੰਥਕ ਨੇ, ਉਹਨਾਂ ਨੇ ਬਹੁਤ ਹਲੀਮੀ।